ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਨੂੰ ਹੜ੍ਹਾਂ ਦੀ ਮਾਰ ਪਈ ਹੈ। ਅਠਾਰਾਂ ਦਿਨ ਹੋ ਗਏ ਲਗਾਤਾਰ ਹੜ੍ਹਾਂ ਦੀਆਂ ਸੁਰਖੀਆਂ ਅਸੀਂ ਦੇਖ ਰਹੇ ਹਾਂ, ਪਰ ਦੂਜੇ ਪਾਸੇ ਦੋ ਤਿੰਨ ਦਿਨ ਤੋਂ ਲਗਾਤਾਰ ਹਰਮੀਤ ਸਿੰਘ ਪਠਾਣਮਾਜਰਾ ਉਹ ਵੀ ਸੁਰਖੀਆਂ ਦੇ ਵਿੱਚ ਹੈ, ਉਹਦੀਆਂ ਵੀ ਹੈਡਲਾਈਨਸ ਬਣ ਰਹੀਆਂ ਨੇ। ਇੱਕ ਹੈਡਲਾਈਨ ਹੋਰ ਬਣੀ ਜਦੋਂ ਉਸਨੇ ਫਰਾਰੀ ਤੋਂ ਬਾਅਦ ਗ੍ਰਿਫਤਾਰੀ, ਗ੍ਰਿਫਤਾਰੀ ਬਾਅਦ ਫਰਾਰ ਹੋਇਆ, ਫਰਾਰੀ ਤੋਂ ਬਾਅਦ ਇੱਕ ਵੀਡੀਓ ਹੋਰ ਪਾਈ ਹੈ ਜਿਹਦੇ 'ਚ ਉਸਨੇ ਕਿਹਾ ਕਿ ਮੇਰਾ ਇਨਕਾਊਂਟਰ ਕਰ ਦੇਣਾ ਸੀ। ਉਸਨੇ ਦੱਸਿਆ ਮੈਂ ਕਿਵੇਂ ਭੱਜਿਆ, ਉਸਨੇ ਇਹ ਵੀ ਦੱਸਿਆ ਮੈਂ ਕਿਉਂ ਭੱਜਿਆ, ਉਸਨੇ ਇਹ ਵੀ ਦੱਸਿਆ ਕਿ ਬਿਲਕੁਲ ਝੂਠ ਜਿਹੜੀ ਹੈ ਕਹਿ ਰਹੀ ਹੈ ਪੁਲਿਸ ਕਿ ਮੈਂ ਗੋਲੀ ਚਲਾਈ। ਉਸਨੇ ਸਭ ਕੁਝ ਆਪਦੀ ਇਸ ਵੀਡੀਓ 'ਚ ਦੱਸਿਆ ਤੇ ਉਹਨੇ ਕੀ ਕਿਹਾ ਆਪਣੀ ਇਸ ਨਵੀਂ ਵੀਡੀਓ 'ਚ, ਜਿਹੜੀ ਫਰਾਰ ਹੋਣ ਤੋਂ ਬਾਅਦ ਪਹਿਲੀ ਵੀਡੀਓ ਹੈ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਤੇ ਨਾਲ ਇਹ ਵੀ ਦੱਸਣਾ ਕਿ ਕੱਲ੍ਹ ਰਾਤ ਫਿਰ ਉਸਦੇ ਪਿੰਡ ਸਾਡੂ ਦੇ ਪਿੰਡ ਡਬਰੀ ਗਈ ਸੀ ਪੁਲਿਸ ਔਰ ਸਰਪੰਚ ਨੂੰ ਬੁਲਾਇਆ। ਸਾਰੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ, ਘੋਖ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਸੁਰਾਗ ਮਿਲੇ ਕਿੱਥੇ ਪਹੁੰਚ ਗਿਆ ਪਠਾਣਮਾਜਰਾ। ਤੇ ਪਠਾਣਮਾਜਰਾ ਕਹਿੰਦਾ ਮੈਂ ਸੇਫ ਜਗ੍ਹਾ ਤੇ ਹਾਂ। ਇਸ ਵੀਡੀਓ 'ਚ ਆਪਾਂ ਸਾਰੀ ਗੱਲਬਾਤ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਵੀ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਹੁਣ ਗੱਲ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਮੈਂ ਗੱਲ ਇਹੀ ਕਰ ਦਿੰਦਾ, ਭਾਵੇਂ ਆਵਾਜ਼ ਮੇਰੀ ਹੈ ਤੇ ਬਿਆਨ ਜਿਹੜੇ ਨੇ ਉਹ ਹਰਮੀਤ ਸਿੰਘ ਪਠਾਣਮਾਜਰਾ ਦੇ ਨੇ। ਉਸਨੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਉਹ ਕੀ ਕਹਿੰਦਾ? ਕਹਿੰਦਾ ਮੈਂ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਕਿ ਗੁਰੂ ਘਰ ਵੜ ਕੇ ਕਹਿ ਦਿਓ ਬਾਬੇ ਬੁੱਢੇ ਨੂੰ ਮੰਨਦੇ ਹੋ, ਆਪਣੇ ਬੱਚਿਆਂ ਦੀ ਸਹੁੰ ਖਾ ਕੇ ਕਹਿ ਦਿਓ ਕਿ ਤੁਹਾਡੀ ਮੇਰੀ ਕੋਈ ਤਕਰਾਰ ਹੋਈ ਹੈ ਜਾਂ ਮੈਂ ਗੋਲੀ ਚਲਾਈ ਹੋਵੇ। ਮੈਨੂੰ ਪਤਾ ਹੈ, ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰਾ ਇਨਕਾਊਂਟਰ ਕਰਨਗੇ। ਮੈਨੂੰ ਕਿਸੇ ਪੁਲਿਸ ਵਾਲੇ ਨੇ ਦੱਸਤਾ ਸੀ, ਮੈਨੂੰ ਫੋਨ ਆ ਗਿਆ ਸੀ ਕਿ ਮੇਰਾ ਇਨਕਾਊਂਟਰ ਕਰਨਗੇ। ਮੈਂ ਇਹਨਾਂ ਨੂੰ ਪ੍ਰਸ਼ਾਦੇ ਪਾਣੀ ਚ ਉਲਝਾ ਲਿਆ, ਚਾਹ ਪਾਣੀ ਚ ਉਲਝਾ ਕੇ ਮੈਂ ਸੇਫ ਨਿਕਲ ਗਿਆ। ਇਹਨਾਂ ਪਿੱਛੋਂ ਮੇਰੇ ਕੌਕ ਮਾਰਨ ਦੀ ਕੋਸ਼ਿਸ਼ ਕੀਤੀ, ਪਤਾ ਨਹੀਂ ਕਿਉਂ ਨਹੀਂ ਚੱਲਿਆ, ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਮੈਨੂੰ ਪੁਲਿਸ ਨੇ ਦੱਸਤਾ ਸੀ ਕਿ ਇਹ ਰਾਹ 'ਚ ਤੇਰਾ ਇਨਕਾਊਂਟਰ ਕਰਨਗੇ, ਇਹਨਾਂ ਤੇਰਾ ਇਨਕਾਊਂਟਰ ਕਰਨਾ। ਮੈਨੂੰ ਪੁਲਿਸ ਵਾਲੇ ਨੇ ਫੋਨ ਤੇ ਦੱਸਤਾ ਸੀ। ਇੱਕ ਐਮਐਲਏ ਨੂੰ ਫੜਨ ਲਈ ਅੱਠ ਦਸ ਐਸਪੀ, ਅੱਠ ਦਸ ਡੀਐਸਪੀ, ਪੰਜ ਸੱਤ ਐਸਐਚਓ, ਚਾਰ ਸੌ ਪੰਜ ਸੌ ਬੰਦਾ ਪੁਲਿਸ ਵਾਲਾ, ਵਿੱਚ ਹੀ ਇਹਨਾਂ ਦੇ ਵਿਕਰਮ ਬਿਕਰਮਜੀਤ ਬਰਾੜ ਸਾਡਾ ਭਰਾ। ਇਹ ਮੈਨੂੰ ਗੈਂਗਸਟਰ ਸ਼ੋਅ ਕਰਕੇ ਮਾਰਨਾ ਚਾਹੁੰਦੇ ਸੀ ਤੇ ਇਹੀ ਇਸੇ ਗੱਲੋਂ ਮੈਂ ਭੱਜ ਗਿਆ। ਤੇ ਉਹੀ ਗੱਲ ਹੋਈ, ਇਹਨਾਂ ਨੇ ਪਿੱਛੋਂ ਮੇਰੇ ਭਰਾਵਾਂ ਦੇ ਪਿਸਤੌਲ ਫੜ ਕੇ ਦਿਖਾਤੇ ਕਿ ਤਿੰਨ ਪਿਸਤੌਲ ਫੜੇ ਨੇ। ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਦੱਸੋ ਕਿ ਅਸੀਂ ਗੋਲੀ ਚਲਾਈ, ਅਸੀਂ ਹੱਥੋਂ ਪਾਈ ਹੋਏ? ਦੱਸੋ, ਆਪਦੇ ਬੱਚਿਆਂ ਦੇ ਸਿਰ ਤੇ ਹੱਥ ਰੱਖੋ, ਫਿਰ ਦੱਸੋ। ਐਵੇਂ ਝੂਠ ਬੋਲਦੇ ਹੋ, ਕਿਉਂ ਝੂਠ ਬੋਲਦੇ ਹੋ ਤੁਸੀਂ? ਮੈਂ ਤੁਹਾਡੀ ਬਹੁਤ ਕਦਰ ਕਰਦਾ, ਮੈਂ ਪੁਲਿਸ ਵਾਲਿਆਂ ਦੀ ਬਹੁਤ ਕਦਰ ਕਰਦਾ। ਮੈਂ ਐਮਐਲਏ ਨੂੰ ਵੀ ਕਹਿਣਾ ਕਿ ਤੁਸੀਂ ਵੀ ਜਾਗ ਪਓ। ਫਿਰ ਉਹਨੇ ਫਿਰ ਕਿਹਾ ਵਿੱਚੋਂ, ਕੱਲ੍ਹ ਮੈਂ ਦੇਖਿਆ ਵਿਕਰਮ ਬਰਾੜ ਮੇਰੇ ਪਿੱਛੇ ਲਾਇਆ ਇਹਨਾਂ ਨੇ, ਜਿਹੜਾ ਇਨਕਾਊਂਟਰ ਸਪੈਸ਼ਲਿਸਟ ਹੈ, ਉਹ ਵੀ ਕਰਨਾਲ ਬੈਠਾ, ਉਹ ਵੀ ਕਰਨਾਲ ਬੈਠਾ ਹੈ ਔਰ ਲੱਭ ਰਿਹਾ ਮੈਨੂੰ। ਮੈਂ ਐਮਐਲਏ ਨੂੰ ਬੇਨਤੀ ਕਰਦਾ ਕਿ ਇਕੱਠੇ ਹੋ ਜਾਓ, ਇਕੱਠੇ ਹੋ ਕੇ ਤੁਰ ਪਓ। ਇਹ ਕੀ ਕਰ ਲੈਣਗੇ? ਇਹ ਖਾ ਲੈਣਗੇ ਤੁਹਾਨੂੰ? ਉੱਠੋ, ਜ਼ਮੀਰ ਨੂੰ ਜਗਾ ਲਓ। ਇਹ ਪੰਜਾਬ ਨੂੰ ਡਰਾਉਣ ਲੱਗੇ ਨੇ, ਇਹ ਪੰਜਾਬ ਨੂੰ ਦਬਾਉਣ ਲੱਗੇ ਨੇ। ਆਪਾਂ ਤਾਂ ਵੱਡੇ ਵੱਡੇ ਅਬਦਾਲੀਆਂ ਤੋਂ ਨਹੀਂ ਡਰੇ, ਆਹ ਦਿੱਲੀ ਵਾਲਾ ਲਾਲਾ ਸਾਨੂੰ ਕਿਵੇਂ ਡਰਾ ਲੂ, ਇਹ ਕਿਵੇਂ ਦਬਾ ਲੂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੇ ਦਰਸ਼ਕੋ, ਆਹ ਜਿਹੜੀ ਮੈਂ ਗੱਲ ਦੱਸੀ ਹੈ ਬਿਲਕੁਲ ਹੂਬਹੂ ਜਿਹੜੀ ਮੈਂ ਵੀਡੀਓ ਉਹਦੇ ਮੂੰਹੋਂ ਸੁਣੀ ਹੈ ਉਹ ਮੈਂ ਤੁਹਾਨੂੰ ਦੱਸਦੀ। ਇਹ ਉਹਨੇ ਕਿਹਾ ਹਰਮੀਤ ਸਿੰਘ ਪਠਾਣਮਾਜਰਾ ਨੇ ਫਰਾਰ ਹੋਣ ਤੋਂ ਬਾਅਦ ਪਹਿਲੀ ਵੀਡੀਓ ਆਈ ਹੈ ਜਿਹਦੇ 'ਚ ਉਹਨੇ ਕਿਹਾ ਕਿ ਮੈਨੂੰ ਡਰ ਸੀ ਕਿ ਮੇਰਾ ਐਨਕਾਊਂਟਰ ਕਰ ਦੇਣਗੇ। ਇਹ ਬਿਕਰਮਜੀਤ ਬਰਾੜ ਦਾ ਉਹ ਦੋ ਤਿੰਨ ਵਾਰੀ ਨਾਂ ਲੈਂਦਾ ਤੇ ਬਿਕਰਮਜੀਤ ਬਰਾੜ ਜਿਹੜਾ ਉਹ ਐਨਕਾਊਂਟਰ ਸਪੈਸ਼ਲਿਸਟ ਮੰਨਿਆ ਜਾਂਦਾ। ਇਹ ਉਦੋਂ ਚਰਚਾ 'ਚ ਆਇਆ ਸੀ ਜਦੋਂ ਵਿੱਕੀ ਗੌਂਡਰ ਦਾ ਐਨਕਾਊਂਟਰ ਹੋਇਆ ਸੀ ਤੇ ਉਹੀ ਬਿਕਰਮਜੀਤ ਕਹਿੰਦੇ ਹਾਲੇ ਵੀ ਕਰਨਾਲ ਬੈਠਾ, ਇਹ ਗੱਲ ਸਹੀ ਹੈ। ਕੱਲ੍ਹ ਫਿਰ ਪੁਲਿਸ ਜਿਹੜੀ ਹੈ ਉੱਥੇ ਗਈ ਸੀ ਡਬਰੀ ਪਿੰਡ। ਡਬਰੀ ਤੇ ਸਾਡੂ ਦਾ ਪਿੰਡ ਹੈ, ਸਾਡੂ ਦਾ ਨਾਮ ਹੈ ਗੁਰਨਾਮ ਸਿੰਘ, ਲਾਡੀ ਕਹਿ ਦਿੰਦੇ ਨੇ, ਸਾਬਕਾ ਸਰਪੰਚ ਆ। ਉੱਥੇ ਇਹ ਜਦੋਂ ਪੁਲਿਸ ਗਈ ਸੀ ਨਾ, ਇਹਨੂੰ ਜਦੋਂ ਭੱਜਿਆ ਹਰਮੀਤ ਸਿੰਘ, ਉਦੋਂ ਉਹ ਟੱਪ ਕੇ ਗਈ ਸੀ ਉਹਦੇ ਘਰ, ਕੰਧ ਟੱਪ ਕੇ। ਇਹ ਗੁਰਨਾਮ ਸਿੰਘ ਦੀ ਪਤਨੀ ਨੇ ਇਹ ਗੱਲ ਮੀਡੀਆ ਨੂੰ ਦੱਸੀ ਸੀ ਕਿ ਉਹ ਟੱਪ ਕੇ ਆ ਗਏ, ਇਹ ਐਮਐਲਏ ਸਾਹਿਬ ਸੁੱਤੇ ਪਏ ਸੀ ਉਦੋਂ। ਤੇ ਉਹਨੇ ਵੀ ਇਹੀ ਦੱਸਿਆ ਸੀ ਕਿ ਕੋਈ ਗੋਲੀ ਨਹੀਂ ਚੱਲੀ, ਕੁਛ ਨਹੀਂ ਹੋਇਆ। ਪ੍ਰਸ਼ਾਦੇ ਜੋ ਉਹਨਾਂ ਨੂੰ ਛਕਾਏ, ਪਹਿਲਾਂ ਚਾਹ ਪਿਲਾਈ, ਫਿਰ ਪ੍ਰਸ਼ਾਦੇ ਛਕਾਏ, ਉਹਨੇ ਵੀ ਇਹੀ ਗੱਲ ਦੱਸੀ ਸੀ ਤੇ ਇਹਨੇ ਕਿਹਾ ਕਿ ਅਸੀਂ ਉਹਨਾਂ ਨੂੰ ਉਲਝਾ ਲਿਆ ਪ੍ਰਸ਼ਾਦੇ ਪਾਣੀ 'ਚ। ਕਾਰਨ ਕਹਿੰਦਾ ਇਹ ਸੀ ਕਿ ਮੈਨੂੰ ਕਿਸੇ ਨੇ ਦੱਸਤਾ ਸੀ ਕਿ ਮੇਰਾ ਇਨਕਾਊਂਟਰ ਕਰਨਗੇ। ਤੋ ਆਮ ਤੌਰ ਤੇ ਅੱਜ ਕੱਲ੍ਹ ਇਹ ਇਹ ਚਰਚਾ, ਵੈਸੇ ਇਹ ਡਿਬੇਟ ਬਣੀ ਹੋਈ ਹੈ ਵੀ ਇਹਨੂੰ ਫੜ ਕੇ ਮਾਰਨਾ ਜੀ ਸੀ, ਇਹਨਾਂ ਨੇ ਇਹ ਕਰਨਾ ਸੀ। ਕਈ ਤਾਂ ਕਹਿੰਦੇ ਨੇ ਹਾਲੇ ਫੜਿਆ ਹੀ ਹੋਇਆ। ਖੈਰ, ਉਹ ਗੱਲ ਤਾਂ ਇਹਨੇ ਜਿਹੜੀ ਹੁਣ ਕਲੀਅਰ ਕਰਤੀ ਆਪਦੀ ਵੀਡੀਓ ਪਾ ਕੇ ਕਿ ਨਹੀਂ ਇਸ ਤਰ੍ਹਾਂ। ਚਲੋ, ਮੈਂ ਦੱਸ ਰਿਹਾ ਸੀ, ਕੱਲ੍ਹ ਫਿਰ ਪੁਲਿਸ ਉੱਥੇ ਗਈ ਸੀ। ਹੁਣ ਪੁਲਿਸ ਦੇ ਕੋਲ ਇੱਕੋ ਹੀ ਤਰੀਕਾ ਹੁੰਦਾ ਵੀ ਬੰਦਾ ਕਿੱਧਰ ਨੂੰ ਚਲਿਆ ਗਿਆ। ਉਹ ਫਿਰ ਕੀ ਕਰਦੇ ਨੇ, ਸੀਸੀਟੀਵੀ ਤੋਂ ਸ਼ੁਰੂ ਕਰਦੇ ਨੇ ਕੰਮ। ਸੀਸੀਟੀਵੀ ਜਿਹੜਾ ਹੈ ਉਹ ਚੈੱਕ ਕਰਦੇ ਨੇ ਸਾਰੇ ਪਿੰਡ ਦੇ। ਉਹਨਾਂ ਨੇ ਉੱਥੋਂ ਦਾ ਸਰਪੰਚ ਬੁਲਾਇਆ ਤੇ ਬਿਕਰਮਜੀਤ ਬਰਾੜ ਨੇ, ਤੇ ਉੱਥੇ ਸਾਰੇ ਸੀਸੀਟੀਵੀ ਕੈਮਰੇ ਦੇਖੇ, ਕਰਨਾਲ ਤੱਕ ਦੇ ਦੇਖੇ। ਉੱਥੋਂ ਹੀ ਪਤਾ ਲੱਗਦਾ ਨਾ ਵੀ ਕਿੱਧਰ ਨੂੰ ਨਿਕਲਿਆ। ਉਹ ਤਾਂ ਵੱਖਰੀ ਗੱਲ ਹੈ, ਜੇ ਬੰਦਾ ਇੰਨਾ ਚੁਸਤ ਹੋਵੇ, ਗੱਡੀ ਬਦਲ ਲੇ, ਕੁਛ ਹੋਰ ਕਰ ਲੇ ਤਾਂ ਵੱਖਰੀ ਗੱਲ ਹੈ, ਲੇਕਿਨ ਕਾਫੀ ਕਲੂ ਜਿਹੜਾ ਸੀਸੀਟੀਵੀ ਤੋਂ ਮਿਲ ਜਾਂਦਾ ਹੁੰਦਾ। ਸੋ ਇਹਨਾਂ ਨੇ ਕਹਿੰਦੇ ਉੱਥੇ, ਉਹ ਤੋਂ ਬਾਅਦ ਉਹਨਾਂ ਨੇ ਜਿਹੜੇ ਉੱਥੇ ਕਰਨਾਲ ਸਦਰ ਦੇ ਵਿੱਚ ਰਿਪੋਰਟ ਵੀ ਲਿਖਾਈ ਸੀ ਤੇ ਉਹ ਰਿਪੋਰਟ ਜਿਹੜੀ ਹੈ, ਉਹ ਤੋਂ ਬਾਅਦ ਮੈਂ ਇੱਕ ਉਹਨਾਂ ਦੇ ਐਸਪੀ ਦਾ ਬਿਆਨ ਵੀ ਸੁਣ ਰਿਹਾ ਸੀ, ਜਿਹੜੇ ਜਿਹੜੇ ਉਹਨੇ ਦਿੱਤਾ ਵੀ ਪਟਿਆਲਾ ਪੁਲਿਸ ਆਈ ਸੀ, ਉਹ ਆਪਦੇ ਇੱਕ ਐਮਐਲਏ ਨੂੰ ਜਿਹੜਾ ਹੈ ਲੱਭ ਰਹੀ ਸੀ ਸਾਡੀ ਮਦਦ ਦੇ ਨਾਲ। ਹੁਣ ਗੱਲ ਤਾਂ ਇਹ ਹੋ ਗਈ, ਜਿਸ ਤਰੀਕੇ ਨਾਲ ਫਾਰਚੂਨਰ ਚੋਂ ਤਿੰਨ ਹਥਿਆਰ ਮਿਲੇ ਨੇ, ਕੇਸ ਤਾਂ ਹੁਣ ਹਰਿਆਣੇ ਦਾ ਹੋ ਗਿਆ ਤੇ ਜੇ ਗ੍ਰਿਫਤਾਰੀ ਹੋਊ ਤਾਂ ਹਰਿਆਣੇ 'ਚ ਹੋਊ, ਇਹ ਵੀ ਹੈ। ਤੇ ਦੇਖੋ ਨਾ, ਦੋ ਪਹਿਲਾਂ ਦੋ ਕੇਸ ਹੋ ਗਏ ਨਾ, ਹੁਣ ਇੱਕ ਤਾਂ ਆਰਮਜ਼ ਐਕਟ ਦੇ ਅੰਡਰ ਹੋ ਜਾਊਗਾ ਜਾਂ ਜਿਹੜੇ ਗੋਲੀ ਚਲਾਉਣ ਵਾਲਾ ਇਹਨਾਂ ਨੇ ਕਿਹਾ, ਪੁਲਿਸ ਨੇ ਦਾਅਵਾ ਤਾਂ ਇਹੀ ਕੀਤਾ ਨਾ ਵੀ ਉਹ ਤੇ ਇਹ ਕਹਿੰਦਾ ਵੀ ਮੈਂ ਨਹੀਂ ਗੋਲੀ ਚਲਾਈ। ਤੋ ਹਾਲਾਂਕਿ ਇਹ ਹੋਇਆ, ਇਹ ਇਹ ਵੀ ਦੱਸਿਆ ਜਾਂਦਾ ਕਿ ਜਦੋਂ ਇਹ ਰੋਟੀ ਪਾਣੀ ਛਕ ਰਹੇ ਸੀ, ਇਹ ਗੁਰਨਾਮ ਸਿੰਘ ਲਾਡੀ ਸਾਬਕਾ ਸਰਪੰਚ ਹੈ, ਪਿੰਡ 'ਚ ਬਣੀ ਹੋਈ ਹੈ, ਉਹਨੇ ਪਿੰਡ ਦੇ ਫੋਨ ਕਰਕੇ ਲੋਕਾਂ ਨੂੰ ਬੁਲਾ ਲਿਆ ਸੀ, ਇਕੱਠ ਕਰ ਲਿਆ ਸੀ। ਤੇ ਜਦੋਂ ਇਹ ਭੱਜੇ ਨੇ ਨਾ, ਇਕੱਠ ਕਰ ਲਿਆ ਸੀ, ਇਕੱਠ 'ਚੋਂ ਕਿਸੇ ਨੇ ਗੋਲੀ ਚਲਾਈ ਤੇ ਭੱਜਣ ਲੱਗੇ, ਇੱਕ ਪੁਲਿਸ ਵਾਲਾ ਇਹਨੂੰ ਰੋਕਣ ਲੱਗਿਆ ਤੇ ਇਹ ਇਹਦੀ ਗੱਡੀ ਦੀ ਫੇਟ 'ਚ ਆ ਗਿਆ ਸੀ। ਇਹ ਵੀ ਜਿਹੜੀ ਹੈ ਕੰਮ ਜਿਹੜਾ ਕਿਹਾ ਜਾਂਦਾ ਜਾਂ ਥਿਉਰੀ, ਇਹ ਵੀ ਕੰਮ ਕਰਦੀ ਹੈ। ਖੈਰ, ਹੁਣ ਸੀਸੀਟੀਵੀ ਤੋਂ ਸੁਰਾਗ ਲੱਭਿਆ ਜਾ ਰਿਹਾ ਔਰ ਕਰਨਾਲ ਪੁਲਿਸ ਜਿਹੜੀ ਹੈ ਇਹਦੇ ਸਹਿਯੋਗ ਦੇ ਰਹੀ ਹੈ, ਕਿਉਂਕਿ ਰਿਪੋਰਟ ਉੱਥੇ ਦਰਜ ਹੋਈ ਹੈ। ਕਿਹਾ ਹੁਣ ਇਹ ਜਾਂਦਾ ਜਾਂ ਹੋਏਗਾ ਇਹ ਕਿ ਕਰਨਾਲ ਪੁਲਿਸ ਦੇ ਕੋਲ ਇਹ ਕੇਸ ਆ ਗਿਆ, ਦੋ ਕੇਸ ਹੋ ਗਏ। ਇੱਕ ਕੇਸ ਰੇਪ ਦਾ, ਜਿਹਦੀ ਵੈਸੇ ਤਾਂ ਉਹ ਬਾਈ ਅਗਸਤ ਬਾਈ ਦਾ ਕੇਸ ਹੈ ਤੇ ਲੇਕਿਨ ਹੁਣ ਇੱਕ ਤਾਜ਼ੀ ਐਫ ਆਈ ਆਰ ਇੱਕ ਸਤੰਬਰ ਨੂੰ ਲਿਖਾਈ ਗਈ ਸੀ। ਇਹ ਉਦੋਂ ਹੋਇਆ ਸਾਰਾ ਕੁਝ ਜਦੋਂ ਹਰਮੀਤ ਸਿੰਘ ਪਠਾਣਮਾਜਰਾ ਨੇ ਦਿੱਲੀ ਵਾਲਿਆਂ ਦੇ ਖਿਲਾਫ ਮੋਰਚਾ ਖੋਲ੍ਹਤਾ। ਮੋਰਚਾ ਖੋਲ੍ਹਿਆ।
ਭਾਵੇਂ ਉਹ ਕ੍ਰਿਸ਼ਨ ਕੁਮਾਰ ਦੇ ਬਹਾਨੇ, ਲੇਕਿਨ ਬੋਲਿਆ ਤਾਂ ਦਿੱਲੀ ਵਾਲਿਆਂ ਦੇ ਖਿਲਾਫ। ਤੇ ਦਿੱਲੀ ਵਾਲੇ ਕਿਉਂ ਇਹ ਕਰਨਾ, ਐਕਸ਼ਨ ਕਰਨਾ ਚਾਹੁੰਦੇ ਨੇ? ਉਹਨਾਂ ਦਾ ਇੱਕ ਤਰੀਕਾ ਹੈ। ਉਹ ਕਹਿੰਦੇ ਨੇ ਵੀ ਇਹਨੂੰ ਜਿੰਨਾ ਬਾਕੀਆਂ ਨੂੰ ਡਰਾ ਲਈਏ ਓਨਾ ਠੀਕ ਹੈ। ਦੇਖੋ ਹੁਣ ਤੁਹਾਡੇ ਸਾਹਮਣੇ ਹੈ, ਮਤਲਬ ਉਹਨਾਂ ਨੇ ਕਿਸੇ ਨੂੰ ਹਾਲੇ ਤੱਕ ਬਖਸ਼ਿਆ ਤਾਂ ਹੈ ਨਹੀਂ ਨਾ। ਜਿਹੜਾ ਮਾੜਾ ਜਿਹਾ ਵੀ ਸਿੱਧੇ ਸਿੱਧੇ ਤਰੀਕੇ ਲੱਗਦਾ ਕਿ ਬਗਾਵਤ ਕਰ ਰਿਹਾ, ਆਹ ਤੁਹਾਡੇ ਸਾਹਮਣੇ ਹੈ। ਕੰਵਰ ਕੰਵਰ ਵਿਜੇ ਪ੍ਰਤਾਪ ਤਾਂ ਸਿਆਣਾ ਬਿਆਣਾ ਬੰਦਾ, ਉਹਨੇ ਤਾਂ ਇਹੀ ਕਿਹਾ ਸੀ, ਕੋਈ ਨਿੱਜੀ ਗੱਲ ਵੀ ਨਹੀਂ ਸੀ ਕਿ ਆਪਾਂ ਬੇਅਦਬੀ ਦੀ ਗੱਲ ਕਰ ਲਈਏ। ਬਸ ਉਹ ਤਾਂ ਉਹੀ ਹੈ, ਜਿਹੜੀ ਕੇਜਰੀਵਾਲ ਦਾ ਸਟਾਈਲ ਹੈ ਨਾ, ਉਹ ਬਿਲਕੁਲ ਡਿਫਰੈਂਟ ਹੈ ਕਿ ਕੋਈ ਇੱਕ ਅੱਖਰ ਵੀ ਸਾਡੇ ਬਾਹਰ ਨਾ ਜਾਵੇ। ਜਿਹੜੀ ਗੱਲ ਇਹਨੇ ਆਪਦੀਆਂ ਗੱਲਾਂ ਕਹੀ ਹੈ ਕਿ ਚੌਕੀਦਾਰ ਦੀ ਬਦਲੀ ਵੀ ਸਾਡਾ ਮੰਤਰੀ ਨਹੀਂ ਕਰ ਸਕਦਾ, ਤਾਂ ਉਹ ਬਿਲਕੁਲ ਅਬ ਮਾੜੀ ਜਿਹੀ ਗੱਲ ਕੀਤੀ ਸੀ। ਹਰਦੀਪ ਨਿੱਜਰ ਦਾ ਕੀ ਸੀ? ਬਰਜਿੰਦਰ ਹਮਦਰਦ ਦੇ ਹੱਕ 'ਚ ਹੀ ਮਾੜਾ ਬੋਲਿਆ ਸੀ ਉਹ। ਬਰਜਿੰਦਰ ਹਮਦਰਦ ਨੂੰ ਜਿਹੜਾ ਵਿਰਾਸਤ ਖਾਲਸਾ ਉੱਥੇ ਵਾਲਾ ਕਰਤਾਰਪੁਰ ਸਾਹਿਬ ਦਾ, ਉਹ ਉਹ ਉਹੀ ਮਸਲਾ ਸੀ ਨਾ, ਕਰਪਸ਼ਨ ਦਾ ਕੇਸ, ਜੋ ਜੋ ਮਰਜ਼ੀ ਕਹਿ ਲਓ, ਲੇਕਿਨ ਬਰਜਿੰਦਰ ਹਮਦਰਦ ਦੇ ਮਸਲਾ ਕੋਈ ਹੋਰ ਸੀ, ਕੇਸ ਵੱਖਰੀ ਗੱਲ ਹੈ। ਮਸਲਾ ਤਾਂ ਇਹ ਸੀ ਕਿ ਇਹ ਜਿਹੜੇ ਵੀ ਕੋਈ ਆਰਟੀਕਲ ਭੇਜਦੇ ਸੀ ਅਜੀਤ ਨੂੰ, ਅਜੀਤ ਵੱਡਾ ਅਖਬਾਰ ਹੈ, ਸਭ ਤੋਂ ਜ਼ਿਆਦਾ ਸਰਕੂਲੇਸ਼ਨ ਹੈ ਪੰਜਾਬੀ 'ਚ, ਪਿੰਡਾਂ 'ਚ ਜਾਂਦਾ, ਉਹ ਭੇਜਦੇ ਸੀ, ਉਹ ਉੱਤੇ ਐਡ ਲਿਖਦਾ ਸੀ। ਇਹ ਕਹਿੰਦੇ ਸੀ ਵੀ ਜੇ ਇਸ਼ਤਿਹਾਰ ਤਾਂ ਮੈਂ ਇਸ਼ਤਿਹਾਰ ਲਿਖੂੰਗਾ। ਇਹ ਸਟੈਂਡ ਲੈ ਲਿਆ, ਐਥੀਕਲੀ ਗੱਲ ਠੀਕ ਹੁੰਦੀ ਹੈ। ਜਿਹੜੇ ਸਪਾਂਸਰਡ ਆਰਟੀਕਲ ਹੁੰਦੇ ਨੇ ਨਾ, ਉਹਦੇ 'ਚ ਜੇ ਪੈਸਾ ਦੇ ਕੇ ਲਵਾਇਆ ਜਾਂ ਐਡ ਦੇ ਬਦਲੇ 'ਚ ਲਵਾਇਆ, ਇਸ਼ਤਿਹਾਰ ਦਿੰਦੀ ਹੈ ਸਰਕਾਰ। ਇਹਨਾਂ ਨੇ ਇਸ਼ਤਿਹਾਰ ਬੰਦ ਕਰਤੇ ਤੇ ਉਹਦੇ ਨਾਲ ਲੜਾਈ ਝਗੜਾ ਸ਼ੁਰੂ ਹੋ ਗਿਆ ਸੀ। ਉਹ ਤਾਂ ਬਾ- ਬਾਅਦ ਚ ਆ ਕੇ ਨਈਅਰ ਨੇ ਠੀਕ ਕਰਾਇਆ ਨਾ, ਹੁਣ ਤਾਂ ਠੀਕ ਹੋ ਗਿਆ। ਹੁਣ ਤਾਂ ਮਾਨ ਸਾਹਿਬ ਉਹਦਾ ਪੈਰੀਂ ਹੱਥ ਲਾਉਂਦੇ ਵੀ ਆਪਾਂ ਦੇਖੇ ਨੇ। ਤੋ ਇਹ ਜਿਹੜਾ ਬਰਜਿੰਦਰ, ਉਦੋਂ ਨਿੱਜਰ ਨੂੰ ਕੱਢਿਆ, ਨਿੱਜਰ ਮਾੜਾ ਜਿਹਾ ਬੋਲਿਆ ਸੀ। ਆਇਆ ਦੇਖ ਲਓ ਤੁਹਾਡੇ ਸਾਹਮਣੇ ਇਹਨੇ ਕੁਲਦੀਪ ਧਾਲੀਵਾਲ ਕਿੰਨਾ ਕੰਮ ਕਰ ਰਿਹਾ ਫਲੱਡ 'ਚ, ਲੇਕਿਨ ਇਹਨੂੰ ਵੀ ਕੱਢਿਆ। ਜਿਹੜਾ ਬੋਲੂਗਾ। ਤੇ ਹੁਣ ਇਹਦੇ ਮਾਮਲੇ 'ਚ ਤਾਂ ਬੋਲੇ ਬਹੁਤ, ਤੇ ਇਹਦੇ ਤਾਂ ਅਬਦਾਲੀ ਤੋਂ ਇਹ ਤਾਂ ਲੁਟੇਰੇ ਕਿਹਾ ਇਹਨੇ ਤਾਂ ਵੀ ਲੁੱਟ ਕੇ ਖਾ ਗਏ ਪੰਜਾਬ ਨੂੰ। ਤੋ ਇਸ ਤੋਂ ਬਾਅਦ ਇੱਕੋ ਦਮ ਜਿੰਨੇ ਵੀ ਇਹਦੇ ਮਰਜ਼ੀ ਦੇ ਐਸਐਚਓ ਲਾਏ ਸੀ, ਸਾਰਾ ਕੁਛ ਕੱਢਤਾ। ਹੁਣ ਸਵਾਲ ਤਾਂ ਇਹੀ ਉੱਠ ਰਿਹਾ ਨਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਜੇ ਬੰਦਾ ਉਹਨਾਂ ਦੇ ਨਾਲ ਹੈ ਤਾਂ ਬਿਲਕੁਲ ਠੀਕ, ਜੇ ਨਹੀਂ ਨਾਲ ਤਾਂ ਆਹ ਹਾਲ ਹੋ ਜੂ ਜਿਹੜਾ ਹੁਣ ਇਹਦਾ ਹੋ ਰਿਹਾ। ਇਹ ਮੈਂ ਬਹੁਤ ਵਾਰ ਕਿਹਾ ਕਿ ਕੇਜਰੀਵਾਲ ਤੇ ਮੋਦੀ ਸਾਹਿਬ ਜਾਂ ਬੀਜੇਪੀ ਦਾ ਮਾਡਲ 'ਚ ਕੋਈ ਫਰਕ ਨਹੀਂ, ਉੱਧਰ ਵੀ ਇਹੀ ਆ। ਊਂ ਤਾਂ ਅਜੀਤ ਪਵਾਰ ਚੱਕੀ ਪੀਸੇ ਉਹਨੇ ਸੱਤਰ ਹਜ਼ਾਰ ਕਰੋੜ 'ਚ, ਜਦੋਂ ਆ ਗਿਆ ਭਾਰਤੀ ਜਨਤਾ ਪਾਰਟੀ 'ਚ, ਚੱਲ ਬਈ ਡਿਪਟੀ ਸੀਐਮ, ਚੱਲ ਬਈ ਕੋਈ ਪਰਵਾਹ ਨਹੀਂ। ਇਹੀ ਉਹ ਵਿਸ਼ਵਾ ਸ਼ਰਮਾ ਹੈ, ਅਸਾਮ ਦਾ ਮੁੱਖ ਮੰਤਰੀ, ਜਿਹੜਾ ਉੱਧਰ ਆ ਗਿਆ। ਪੱਚੀ ਦੀ ਲਿਸਟ ਛਾਪੀ ਸੀ ਟਾਈਮਜ਼ ਆਫ ਇੰਡੀਆ ਨੇ ਵੀ ਇਸ ਤਰ੍ਹਾਂ ਇੱਧਰ ਵੀ ਹੋਈ ਹੈ। ਇਹੀ ਬੰਦੇ ਨੇ ਨਾ, ਇਹੀ ਉਹ ਐਮਐਲਏ ਹੈ ਜਿਹੜੇ ਕਹਿੰਦੇ ਨੇ ਵੀ ਇਹਨੇ ਆਹ ਕੀਤਾ, ਰੇਪਿਸਟ ਨੂੰ ਅਸੀਂ ਨਹੀਂ ਬਚਾਉਣਾ, ਇਹ ਉਹ, ਜਿਹੜਾ ਆ ਕੇ ਸਫਾਈ ਦਿੱਤੀ ਗਈ ਤੇ ਉਹਨਾਂ ਨੂੰ ਤੁਸੀਂ ਟਿਕਟ ਵੀ ਤਾਂ ਤੁਸੀਂ ਦਿੱਤੀ ਹੈ। ਤੋ ਇਹ ਦੂਜਿਆਂ ਨੂੰ ਕੌਣ ਟੰਗਣ ਵਾਲੀ ਕਹਾਣੀ ਸੀ ਇਹ ਅਸਲ ਵੀ, ਜੇ ਇਹ ਬੋਲਿਆ, ਜੇ ਇਹਦੇ ਇੱਕੋਦਮ ਐਕਸ਼ਨ ਨਾ ਲਿਆ ਤਾਂ ਬਾਕੀ ਬੋਲਣਗੇ, ਤੇ ਬਾਕੀਆਂ ਨੇ ਬੋਲਣਾ ਸ਼ੁਰੂ ਕਰਤਾ ਵਿੱਚੋਂ ਵਿੱਚ ਹੀ। ਪਤਾ ਲੱਗਿਆ ਸਤਾਰਾਂ ਅਠਾਰਾਂ ਨੇ ਜਿਨ੍ਹਾਂ ਨੂੰ ਇਹ ਜਿਨ੍ਹਾਂ ਤੇ ਨਿਗਾਹ ਰੱਖ ਰਹੇ ਨੇ। ਤੇ ਉਹ ਤਾਂ ਕਹਿੰਦਾ ਸਭ ਤੇ ਨਿਗਾਹ, ਉਹ ਤਾਂ ਕਹਿੰਦਾ ਸਭ ਤੇ ਅਸਤੀਫੇ ਲਈ ਬੈਠੇ ਨੇ, ਮੰਤਰੀਆਂ ਦੇ ਸਿਗਨੇਚਰ ਪਹਿਲਾਂ ਕਰਾਏ ਹੋਏ ਨੇ ਵੀ ਸਾਥੋਂ ਬਾਹਰ ਨਾ ਜਾਇਓ, ਕੁਛ ਵੀ ਹੋਏ। ਜਿਹੜਾ ਹਰਮੀਤ ਸਿੰਘ ਪਠਾਣਮਾਜਰਾ, ਇਹਦਾ ਆਪਦਾ ਵੀ ਇਹਦਾ ਰਿਕਾਰਡ ਕੋਈ ਜ਼ਿਆਦਾ ਨਹੀਂ ਹੈ, ਵਿਵਾਦਮਈ ਰਿਹਾ ਕੇਬਲ ਦੇ ਮਾਮਲੇ 'ਚ, ਮਾਈਨਿੰਗ ਦੇ ਮਾਮਲੇ 'ਚ, ਸਾਰਾ ਕੁਝ ਉਹਦਾ। ਇਹ ਇਹ ਨਹੀਂ ਕਿ ਤੁਸੀਂ ਕਹੋਗੇ ਬੜਾ ਸਾਫ ਸੁਥਰੀ ਅਕਸ ਸੀ, ਇਹ ਨਹੀਂ ਕਹਿੰਦੇ। ਔਰ ਪਾਰਟੀਆਂ ਦਾ ਵੀ ਕੋਈ ਨਹੀਂ, ਪਾਰਟੀਆਂ ਵੀ ਕਦੇ ਅਕਾਲੀ ਕਦੇ ਕਾਂਗਰਸੀ। ਆ ਹੁਣ ਜੇ ਉੱਥੇ ਕੇਸ ਹੋਇਆ ਹਰਿਆਣਾ 'ਚ, ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਇਹ ਵੀ ਕੋਈ ਪਤਾ ਨਹੀਂ ਭਾਰਤੀ ਜਨਤਾ ਪਾਰਟੀ ਚਲਾ ਜਾਵੇ, ਬਚਣ ਲਈ ਕੁਝ ਵੀ ਹੋ ਸਕਦਾ। ਲੇਕਿਨ ਅੱਜ ਦੀ ਵੀਡੀਓ 'ਚ ਤਾਂ ਮੈਂ ਤੁਹਾਨੂੰ ਇਹੀ ਦੱਸਣਾ ਸੀ ਕਿ ਉਹਨੇ ਆਪਣੀ ਸਫਾਈ ਦੇਤੀ, ਸਹੁੰਆਂ ਖਾ ਰਿਹਾ ਕਿ ਮੈਂ ਕੋਈ ਗੋਲੀ ਨਹੀਂ ਚਲਾਈ, ਔਰ ਇਹਨਾਂ ਨੂੰ ਵੀ ਕਹਿ ਰਿਹਾ ਖਾਓ ਸਹੁੰ, ਜਾਓ ਚੜੋ ਗੁਰਦੁਆਰੇ ਚੱਲੋ, ਦੱਸੋ ਆਪਦੇ ਬੱਚਿਆਂ ਦੀ ਸਹੁੰ ਖਾ ਕੇ ਵੀ ਕਦੋਂ ਗੋਲੀ ਚਲਾਈ ਹੈ। ਯਾਨੀ ਕਹਾਣੀ ਇੱਥੇ ਹੈ। ਮੈਂ ਫਿਰ ਇੱਕ ਵਾਰੀ ਕਹਿਣਾ ਕਿ ਜਦੋਂ ਇਹ ਜਿਹੜੀ ਇਸ ਤਰ੍ਹਾਂ ਦੀ ਵੀਡੀਓ ਹੁੰਦੀ, ਇਹਨੂੰ ਫਾਲੋ ਅਪ ਸਟੋਰੀ ਕਹਿੰਦੇ ਅਸੀਂ। ਜਿਹੜੀ ਸਟੋਰੀ ਚੱਲ ਰਹੀ ਹੈ ਉਹਦਾ ਕੀ ਫਾਲੋ ਅਪ, ਉਹਦੀ ਅਪਡੇਟ ਕੀ ਹੈ, ਉਹ ਦਿੱਤੀ ਹੈ ਤੁਹਾਨੂੰ। ਹੁਣ ਤੀਜੀ ਚੌਥੀ ਵੀਡੀਓ ਹੈ ਇਹ, ਤੇ ਕਿ ਕਿਉਂਕਿ ਤੁ- ਮਨ ਚ ਆਉਂਦਾ ਨਾ ਵੀ ਕੀ ਬਣਿਆ ਉਹਦਾ, ਆਹ ਬਣਿਆ ਜੀ। ਉਹ ਉਹ ਦੱਸ ਰਿਹਾ, ਹਾਲ ਦੀ ਘੜੀ ਫੜਿਆ ਨਹੀਂ ਗਿਆ, ਸੇਫ ਜਗ੍ਹਾ ਤੇ ਹੈ। ਦੇਖੋ ਕਿੰਨਾ ਕੁ ਚਿਰ ਉਹ ਇਸ ਤਰ੍ਹਾਂ ਰਹਿੰਦਾ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।